ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਅੱਜ ਦਾ ਸਵਾਲ ਹੈ ਕਿ ਜਪਜੀ ਸਾਹਿਬ ਵਿੱਚ ਕਿੰਨੀਆਂ ਪੌੜੀਆਂ ਹਨ? ਜਪਜੀ ਸਾਹਿਬ ਵਿੱਚ ਕਿੰਨੀਆਂ ਪੌੜੀਆਂ ਹਨ? ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵਿਸਾਖ ਜੇਠ ਵਿੱਚ ਬਾਰ ਦੀ ਗਰਮੀ ਮਸ਼ਹੂਰ ਹੈ। ਤੱਤੀ ਲੂ ਵਿਸਾਖ ਵਿੱਚ ਹੀ ਵਗਣ ਲੱਗ ਪੈਂਦੀ ਹੈ। ਗੁਰੂ ਜੀ ਨੂੰ ਗਊਆਂ ਚਾਰਦਿਆਂ ਹੋਇਆਂ ਵਿਸਾਖ ਦੇ ਦਿਨ ਆ ਗਏ। ਲੇਟਿਆਂ ਨੀਂਦ ਆ ਗਈ, ਚੋਖਾ ਚਿਰ ਸੁੱਤੇ ਰਹੇ, ਪਰ ਅੱਖ ਨਾ ਖੁੱਲ੍ਹੀ। ਵਣ ਦੀ ਛਾਂ ਧਰਤੀ ਦੇ ਤੁਰਨ ਕਾਰਨ ਦੂਸਰੇ ਪਾਸੇ ਚੱਲ ਗਈ ਤੇ ਗੁਰੂ ਜੀ ਦੇ ਉੱਪਰ ਧੁੱਪ ਆ ਗਈ। ਅਕਾਲ ਪੁਰਖ ਦੇ ਹੁਕਮ ਨਾਲ ਸ਼ੇਸ਼ਨਾਗ ਆਇਆ, ਆਪਣੀ ਫਨ ਉੱਚੀ ਕਰਕੇ ਖਿਲਾਰੀ ਤੇ ਗੁਰੂ ਜੀ ਦੇ ਚਿਹਰੇ ਉੱਤੇ ਛਾਂ ਕਰਕੇ ਬੈਠ ਗਿਆ। ਸਬੱਬ ਨਾਲ ਰਾਏ ਬੁਲਾਰ ਉਧਰ ਆ ਨਿਕਲਿਆ। ਉਸ ਦੇ ਨਾਲ ਹੋਰ ਬੰਦੇ ਸਨ। ਉਹ ਗੁਰੂ ਜੀ ਦੇ ਸਿਰ ਉੱਪਰ ਸਰਪ ਦੇਖ ਕੇ ਡਰ ਗਏ, ਕਿਉਂਕਿ ਬਾਰ ਸੱਪਾਂ ਦੀ ਧਰਤੀ ਸੀ। ਉਹ ਕਈ ਮਨੁੱਖਾਂ ਦੀਆਂ ਜਾਨਾਂ ਲੈ ਜਾਂਦੇ ਸਨ। ਉਸ ਨੇ ਜਾਤਾ ਸ਼ਾਇਦ ਸਰਪ ਨੇ ਸੁੱਤੇ ਨੀਂਗਰ ਦਾ ਸਾਹ ਪੀ ਲਿਆ ਹੈ। ਉਸਨੇ ਆਪਣੇ ਕਾਮਿਆਂ ਨੂੰ ਆਖਿਆ, ਅੱਗੇ ਹੋ ਕੇ ਦੇਖੋ ਕਿ ਗੁਰੂ ਦੇ ਕੀ ਹਾਲ ਨੇ। ਆਦਮੀ ਅੱਗੇ ਹੋਏ ਤਾਂ ਸਰਪ ਉਹਨਾਂ ਨੂੰ ਦਿਸਣੋਂ ਹਟ ਗਿਆ। ਉਹ ਨਾ ਕਿਸੇ ਪਾਸੇ ਤੁਰਿਆ ਤੇ ਨਾ ਕਿਸੇ ਰੁੜ ਵਿੱਚ ਗਿਆ। ਰਾਏ ਬੁਲਾਰ ਇਹ ਕੌਤਕ ਦੇਖ ਕੇ ਹੈਰਾਨ ਹੋਇਆ। ਜਦੋਂ ਗੁਰੂ ਜੀ ਨੂੰ ਜਗਾਇਆ ਤਾਂ ਉਹ ਸਤਿ ਕਰਤਾਰ ਆਖ ਕੇ ਉੱਠੇ। ਰਾਏ ਬੁਲਾਰ ਨਜ਼ਰ ਆਏ ਪਏ। ਅੱਗੇ ਹੋ ਕੇ ਸਤਿਕਾਰ ਨਾਲ ਉਹਨਾਂ ਨੂੰ ਸਲਾਮ ਕੀਤਾ। ਪਰ ਰਾਏ ਬੁਲਾਰ ਘੋੜੀ ਤੋਂ ਹੇਠਾਂ ਉਤਰਿਆ ਤੇ ਗੁਰੂ ਜੀ ਨੂੰ ਛਾਤੀ ਨਾਲ ਲਾ ਕੇ ਆਖਣ ਲੱਗਾ, ਮੈਂ ਬਲਿਹਾਰ ਜਾਵਾਂ, ਮੇਰਾ ਕਲਿਆਣ ਹੋਵੇ। ਉਸ ਦਿਨ ਤੋਂ ਬਾਅਦ ਰਾਏ ਬੁਲਾਰ ਗੁਰੂ ਜੀ ਦਾ ਸਿੱਖ ਬਣ ਗਿਆ। ਗੁਰੂ ਜੀ ਨੂੰ ਅਵਤਾਰ ਸਮਝਣ ਲੱਗਾ। ਕਾਲੂ ਜੀ ਨੂੰ ਘਰ ਸੱਦ ਕੇ ਉਸ ਨੂੰ ਸਮਝਾਇਆ ਕਿ ਲੜਕੇ ਨੂੰ ਕੁਝ ਨਾ ਆਖਿਆ ਕਰ, ਇਹ ਪਾਪੀ ਜੀਵਾਂ ਦੀ ਮੁਕਤੀ ਵਾਸਤੇ ਆਇਆ ਹੈ, ਮਨੁੱਖ ਸੁਧਾਰ ਵਾਸਤੇ ਕੋਈ ਨਵਾਂ ਗਾੜੀ ਰਾਹ ਚਲਾਵੇਗਾ। ਧੰਨਵਾਦ।